ਅਧਿਆਪਕ ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ। ਮਿਸ਼ਨ ਸਮਰੱਥ ਤਹਿਤ ਸਾਨੂੰ 1/4/2024 ਤੋਂ 31/5/2024 ਤੱਕ ਦਾ ਕੰਮ ਮਿਲਿਆ ਹੈ। ਅਸੀਂ ਸਾਰੇ ਇਸ ਦੀ ਯੋਜਨਾਬੰਦੀ ਤਹਿਤ ਕੰਮ ਕਰ ਵੀ ਰਹੇ ਹਾਂ। ਅੱਜ ਅਸੀਂ ਜਿਸ ਤਰ੍ਹਾਂ ਕਿ ਇਸ ਯੋਜਨਾਬੰਦੀ ਦੇ ਵਿੱਚ ਆਇਆ ਹੈ ਕਿ ਵਿਦਿਆਰਥੀ ਜਿਹੜੇ ਹੈ ਉਹ ਕਿਸ ਤਰੀਕੇ ਨਾਲ ਕੰਮ ਕਰਨਗੇ। ਫੋਰ ਐਗਜ਼ਾਮਪਲ, ਇਹਦੇ ਵਿੱਚ ਹੈਗਾ ਹੈ, ਅਧਿਆਪਕ ਦੁਆਰਾ ਨਿਭਾਈ ਕਹਾਣੀ ਤੇ ਰੋਲ ਪਲੇ ਵਿੱਚ ਜਿਹੜਾ ਵਿਦਿਆਰਥੀ ਭਾਗ ਲੈਣਗੇ। ਅੱਜ ਇਸੇ ਗਤੀਵਿਧੀ ਨੂੰ ਅਸੀਂ ਅੰਜਾਮ ਦੇਣ ਜਾ ਰਹੇ ਹਾਂ ਜੀ। ਅੱਜ ਅਸੀਂ ਮਿਸ਼ਨ ਸਮਰੱਥ ਪੰਜਾਬੀ ਅਭਿਆਸ ਪੁਸਤਕ ਤੀਸਰੀ ਤੋਂ ਪੰਜਵੀਂ, ਇਹਦੇ ਵਿੱਚੋਂ ਹੀ ਅਸੀਂ ਇੱਕ ਕਹਾਣੀ ਲਈ ਹੈ। ਪੇਜ ਨੰਬਰ 38, 38 ਪੇਜ ਤੇ ਕਹਾਣੀ ਹੈ ਉੱਡਦੇ ਫੁੱਲ। ਅਨਮ ਇੱਕ ਪਿਆਰੀ ਬੱਚੀ ਹੈ, ਇਹ ਉਹਦੀ ਕਹਾਣੀ ਹੈ। ਇਹ ਇਸ ਕਹਾਣੀ ਦੀ ਜਿਹੜੀ ਹੈ, ਕਹਿ ਸਕਦੇ ਹੋ ਕਿ ਬੈਕਗ੍ਰਾਉਂਡ ਸਾਊਂਡ ਜਿਹੜੀ ਇਹ ਬੱਚੀ ਦੇਗੀ, ਠੀਕ ਹੈ ਜੀ। ਔਰ ਇਹ ਜਿਹੜੇ ਨੇ, ਇੱਕ ਉਹਦੇ ਚੋਂ ਦਾਦਾ ਜੀ ਨੇ ਉਹਦੇ, ਔਰ ਇੱਕ ਬੱਚੀ ਜਿਹੜੀ ਹੈ ਉਹ ਅਨਮ ਦਾ ਜਿਹੜਾ ਰੋਲ ਪਲੇ ਕਰਨ ਜਾ ਰਹੀ ਹੈ, ਠੀਕ ਹੈ ਜੀ, ਓਕੇ।
ਅਨਮ ਆਪਣੇ ਦਾਦਾ ਜੀ ਨਾਲ ਬਾਗ ਵਿੱਚ ਸੈਰ ਕਰਨ ਲਈ ਗਈ। ਅਨਮ ਆਪਣੇ ਦਾਦਾ ਜੀ ਨਾਲ ਬਾਗ ਵਿੱਚ ਸੈਰ ਕਰਨ ਲਈ ਗਈ। ਉੱਥੇ ਰੰਗ ਬਰੰਗੇ ਫੁੱਲ ਖਿੜੇ ਹੋਏ ਸਨ। ਉਹਨਾਂ ਉੱਤੇ ਤਿਤਲੀਆਂ ਮੰਡਰਾ ਰਹੀਆਂ ਸਨ। ਅਚਾਨਕ ਅਨਮ ਉਹਨਾਂ ਨੂੰ ਦੇਖਣ ਗਈ ਤਾਂ ਛੂਹਣ ਗਈ ਤਾਂ ਉਹ ਸਾਰੀਆਂ ਤਿਤਲੀਆਂ ਉੱਡ ਗਈਆਂ। ਤਾਂ ਅਨਮ ਜ਼ੋਰ ਨਾਲ ਚੀਕੀ।
ਦਾਦਾ ਜੀ, ਇਹ ਸਾਰੇ ਫੁੱਲ ਉੱਡ ਰਹੇ ਹਨ।
ਦਾਦਾ ਜੀ ਹੱਸਦੇ ਹੋਏ ਬੋਲੇ,
ਠੀਕ ਕਿਹਾ, ਇਹ ਫੁੱਲਾਂ ਦੇ ਫੁੱਲ ਹਨ। ਤਿਤਲੀਆਂ ਨਾਲ ਫੁੱਲ ਅਤੇ ਫੁੱਲਾਂ ਨਾਲ ਤਿਤਲੀਆਂ ਹਨ। ਇਹਨਾਂ ਨਾਲ ਦੋਸਤੀ ਕਰਨੀ ਆਸਾਨ ਨਹੀਂ ਹੈ। ਇਹਨਾਂ ਨੂੰ ਛੂਹਣ ਨਾਲੋਂ ਬਿਹਤਰ ਹੈ ਕਿ ਇਹਨਾਂ ਨੂੰ ਦੇਖਦੇ ਰਹੀਏ।
ਉੱਡਦੇ ਫੁੱਲ ਰੰਗ ਬਰੰਗੇ ਫੁੱਲ, ਉੱਡਦੇ ਫੁੱਲ ਰੰਗ ਬਰੰਗੇ ਫੁੱਲ।
ਉੱਡਦੇ ਫੁੱਲ ਰੰਗ ਬਿਰੰਗੇ ਫੁੱਲ, ਉੱਡਦੇ ਫੁੱਲ ਰੰਗ ਬਿਰੰਗੇ ਫੁੱਲ। ਕਲੈਪਿੰਗ ਬੱਚੋ, ਸ਼ਾਬਾਸ਼।